1 ਸਾਲ ਪਹਿਲਾਂ ਖੋਇਆ ਸੀ ਮਾਪਿਆਂ ਦਾ ਪੁੱਤ। 1 ਸਾਲ ਪਹਿਲਾਂ ਅੰਮ੍ਰਿਤਸਰ ਦੇ 88 ਫੁੱਟੇ ਰੋਡ ਤੇ ਜਿਹੜਾ ਮਾਪਿਆਂ ਦਾ ਪੁੱਤ ਸੀਗਾ, ਉਹ ਲਾਪਤਾ ਹੋ ਜਾਂਦਾ, ਜਿਸ ਦੀ ਭਾਲ ਲਗਾਤਾਰ ਮਾਪਿਆਂ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ 1 ਸਾਲ ਲਗਾਤਾਰ ਕੀਤੀ ਜਾਂਦੀ ਹੈ ਤੇ ਹੁਣ 1 ਸਾਲ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਤੇ ਇੱਕ NGO ਨੇ ਮਿਲ ਕੇ ਉਸ ਬੱਚੇ ਨੂੰ ਲੱਭ ਲਿਆ। ਮਿਲ ਗਿਆ ਮਾਪਿਆਂ ਦਾ ਖੋਇਆ ਹੋਇਆ ਪੁੱਤ। ਬੱਚੇ ਨੂੰ ਲੱਭਣ ਤੋਂ ਬਾਅਦ ਬੱਚੇ ਨੂੰ ਪਰਿਵਾਰ ਨੂੰ ਸੌਂਪ ਦਿੱਤਾ ਗਿਆ। ਪਰਿਵਾਰ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਅਤੇ NGO ਦਾ ਧੰਨਵਾਦ ਕੀਤਾ ਜਾ ਰਿਹਾ, ਕਿਉਂਕਿ 1 ਸਾਲ ਪਹਿਲਾਂ ਖੋਇਆ ਪੁੱਤ ਵਾਪਸ ਮਿਲ ਗਿਆ ਤਾਂ ਪਰਿਵਾਰ ਦਾ ਜਿਹੜਾ ਚਾਅ ਚੱਕਿਆ ਨਹੀਂ ਜਾ ਰਿਹਾ। ਉਹ NGO ਤੇ ਪੁਲਿਸ ਪ੍ਰਸ਼ਾਸਨ ਦੀਆਂ ਤਾਰੀਫਾਂ ਕਰਦੇ ਨਹੀਂ ਥੱਕ ਰਹੇ, ਕਿਉਂਕਿ ਪਰਿਵਾਰ ਦਾ 1 ਸਾਲ ਪਹਿਲਾਂ ਬੱਚਾ ਖੋਇਆ ਸੀ ਤੇ ਹੁਣ ਉਹ ਬੱਚਾ ਵਾਪਸ ਮਿਲ ਗਿਆ। ਪੁਲਿਸ ਪ੍ਰਸ਼ਾਸਨ ਤੇ NGO ਨੇ ਆਪਣੀ ਤਹਿ ਜਾਨ ਤੋਂ ਉਸ ਬੱਚੇ ਨੂੰ ਲੱਭਣ ਦੇ ਲਈ ਜਿਹੜੇ ਹੀਲੇ ਵਸੀਲੇ ਕੀਤੇ ਨੇ ਤੇ ਹੁਣ ਉਹ ਬੱਚਾ ਲੱਭ ਗਿਆ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਕਰੀਬ 1 ਸਾਲ ਪਹਿਲਾਂ 88 ਫੁੱਟੇ ਰੋਡ ਤੋਂ ਇੱਕ ਬੱਚਾ ਲਾਪਤਾ ਹੋ ਜਾਂਦਾ। ਜਦੋਂ ਹੁਣ 1 ਸਾਲ ਬੱਚਾ ਬਾਅਦ ਉਸ ਬੱਚੇ ਨੂੰ ਬਰਾਮਦ ਕੀਤਾ ਜਾਂਦਾ ਤਾਂ ਉਸ ਤੋਂ ਪੁੱਛਿਆ ਜਾਂਦਾ ਹੈ ਤਾਂ ਉਸਨੇ ਦੱਸਿਆ ਕਿ ਉਹ ਆਪਣੇ ਰਿਸ਼ਤੇਦਾਰਾਂ ਦੇ ਘਰ ਆਇਆ ਸੀ ਤੇ ਉਸ ਤੋਂ ਬਾਅਦ ਉਹ ਆਪਣੇ ਘਰ ਦਾ ਰਸਤਾ ਭੁੱਲ ਜਾਂਦਾ, ਜਿਸ ਦੇ ਕਾਰਨ ਉਹ ਲਾਪਤਾ ਹੋ ਜਾਂਦਾ ਤੇ ਹੁਣ ਉਸ ਬੱਚੇ ਨੂੰ ਦੁਬਾਰਾ ਜਿਹੜਾ ਲੱਭ ਲਿਆ ਗਿਆ, ਉਸ ਬੱਚੇ ਨੂੰ ਉਸ ਮਾਪਿਆਂ ਦੇ ਨਾਲ ਮਿਲਾ ਦਿੱਤਾ ਗਿਆ। ਤੁਸੀਂ ਸਮਝ ਸਕਦੇ ਹੋ ਕਿ ਉਸ ਮਾਂ ਦਾ 1 ਸਾਲ ਕਿਵੇਂ ਬੀਤਿਆ ਹੋਊਗਾ, ਜਿਸ ਦਾ ਪੁੱਤ ਲਾਪਤਾ ਹੋ ਜਾਂਦਾ, ਗੁਆਚ ਜਾਂਦਾ ਇਸ ਦੁਨੀਆ ਦੇ ਵਿੱਚ, ਤਾਂ ਉਸ ਮਾਂ ਨੂੰ ਜਿਹੜਾ 1 ਸਾਲ ਕੱਢਣਾ ਬਹੁਤ ਮੁਸ਼ਕਲ ਹੋਇਆ ਹੋਊਗਾ ਤੇ ਹੁਣ ਉਸ ਮਾਂ ਨੂੰ ਕਿੰਨਾ ਚਾਅ ਚੜ੍ਹਿਆ ਹੋਵੇਗਾ ਜਦੋਂ 1 ਸਾਲ ਬਾਅਦ ਉਸ ਦਾ ਪੁੱਤ ਉਸ ਦੀ ਝੋਲੀ ਵਾਪਸ ਆ ਜਾਂਦਾ, ਉਸ ਦੇ ਕੋਲ ਵਾਪਸ ਆ ਜਾਂਦਾ। 1 ਸਾਲ ਪਹਿਲਾਂ ਇਹ ਬੱਚਾ ਅੰਮ੍ਰਿਤਸਰ ਤੋਂ ਲਾਪਤਾ ਹੋਇਆ ਸੀ ਤੇ ਹੁਣ ਪੁਲਿਸ ਪ੍ਰਸ਼ਾਸਨ ਅਤੇ ਇੱਕ NGO ਦੇ ਵੱਲੋਂ ਇਸ ਬੱਚੇ ਨੂੰ ਲੱਭ ਲਿਆ ਗਿਆ। ਲਗਾਤਾਰ ਜਿਹੜਾ ਕਹਿ ਦਈਏ ਕਿ ਪੁਲਿਸ ਪ੍ਰਸ਼ਾਸਨ ਤੇ NGO ਦੀਆਂ ਚਾਰੇ ਪਾਸੇ ਤਾਰੀਫਾਂ ਹੋ ਰਹੀਆਂ ਨੇ, ਲਗਾਤਾਰ ਪ੍ਰਸ਼ੰਸਾ ਹੋ ਰਹੀ ਹੈ ਇਹਨਾਂ ਦੀ, ਕਿਉਂਕਿ 1 ਸਾਲ ਦੇ ਵਿੱਚ ਇਹਨਾਂ ਨੇ ਉਸ ਬੱਚੇ ਨੂੰ ਲੱਭ ਲਿਆ ਏ। 88 ਫੁੱਟੇ ਰੋਡ ਤੋਂ ਗਾਇਬ ਹੋਇਆ ਸੀ ਇਹ ਬੱਚਾ ਤੇ ਹੁਣ ਇਸ ਬੱਚੇ ਨੂੰ ਪ੍ਰਸ਼ਾਸਨ ਤੇ NGO ਦੇ ਵੱਲੋਂ ਲੱਭ ਕੇ ਮਾਪਿਆਂ ਨੂੰ ਸੌਂਪ ਦਿੱਤਾ ਗਿਆ। ਤਸਵੀਰਾਂ ਅੰਮ੍ਰਿਤਸਰ ਤੋਂ ਨੇ।
ਜੀ, ਮੇਰਾ ਨਾਮ ਬੈਜਨਾਥ ਹੈਗਾ ਜੀ ਤੇ ਮੈਂ ਲక్ష్ਮੀ ਵਿਹਾਰ 88 ਫੁੱਟ ਦਾ ਰਹਿਣ ਵਾਲਾ ਹੈਗਾ ਜੀ ਤੇ 11 ਮਹੀਨੇ ਤੋਂ ਗਵਾਚਿਆ ਸੀ ਬੱਚਾ। ਇਹ ਸਾਡੇ ਕੋਲ ਆ ਗਿਆ ਜੀ ਵਾਪਸ। ਅਸੀਂ ਪੁਲਿਸ ਪ੍ਰਸ਼ਾਸਨ ਦਾ, ਜਿਹੜਾ ਵੀ ਸਾਡੇ ਕੋਲ ਲੈ ਕੇ ਆਇਆ, ਛੱਡ ਗਿਆ, NGO ਵਾਲੇ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਤੇ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਕਿਸੇ ਨੂੰ ਇਸ ਤਰ੍ਹਾਂ ਦਾ ਕਿਸੇ ਨੂੰ ਬੱਚਾ ਕੋਈ ਲੱਭਦਾ ਵਾ ਤਾਂ ਉਹ ਪੁਲਿਸ ਦੇ ਹਵਾਲੇ ਕਰ ਦੇਵੇ ਜਾਂ ਕਿਸੇ NGO ਦੇ ਹਵਾਲੇ ਕਰ ਦੇਵੇ ਜਾਂ ਉਹਦਾ ਐਡਰੈਸ ਪੁੱਛ ਕੇ ਉਹਦੇ ਘਰ ਛੱਡ ਦੇਵੇ। ਬਸ ਇਹੀ ਬੇਨਤੀ ਕਰਾਂਗਾ। ਸਤਿ ਸ਼੍ਰੀ ਅਕਾਲ।
ਕਿੰਨੀ ਦੇਰ ਬਾਅਦ ਲੱਭਾ ਤੇ
ਸਰ ਜੀ, 11 ਮਹੀਨੇ ਬਾਅਦ ਮਿਲਿਆ ਜੀ।
ਕਿੱਥੋਂ ਗਵਾਚਾ ਸੀ ਤੇ ਕਿੱਦਾਂ?
88 ਫੁੱਟ ਤੋਂ ਗਵਾਚਿਆ ਸੀਗਾ ਜੀ।
88 ਫੁੱਟ ਤੋਂ ਗਵਾਚਾ ਸੀ।
ਹਾਂਜੀ ਸਰ ਜੀ।
ਅੱਜ ਤੁਸੀਂ ਥਾਣੇ ਆਏ ਹੋ, ਕਿਸ ਤਰ੍ਹਾਂ ਮਤਲਬ ਪ੍ਰਸ਼ਾਸਨ ਦਾ ਧੰਨਵਾਦ ਕੀਤਾ ਜੀ?
ਮੈਂ ਜੀ ਬਹੁਤ ਸ਼ੁਕਰਗੁਜ਼ਾਰ ਹਾਂ ਪ੍ਰਸ਼ਾਸਨ ਦਾ, ਪੁਲਿਸ ਮਹਿਕਮੇ ਦਾ ਬਹੁਤ ਸ਼ੁਕਰਗੁਜ਼ਾਰ ਹੈਗਾ ਜੀ। ਉਹਨਾਂ ਨੇ ਬੜੀ ਹੈਲਪ ਸਾਡੀ ਕੀਤੀ ਹੈ, NGO ਵਾਲਿਆਂ ਨੇ ਸਾਡੀ ਬੜੀ ਹੈਲਪ ਕੀਤੀ ਹੈ ਜੀ। ਸਾਡੇ ਤੋਂ ਸਾਨੂੰ ਕਿਸੇ ਤੋਂ ਕੋਈ ਸ਼ਿਕਵਾ ਗਿਲਾ ਨਹੀਂ ਹੈਗਾ।
ਅੱਜ ਤੁਸੀਂ ਮੂੰਹ ਮਿੱਠਾ ਕਰਵਾਇਆ ਪ੍ਰਸ਼ਾਸਨ ਦਾ, ਕਿੰਨੀ ਕੁ ਖੁਸ਼ੀ ਮਿਲੀ ਹੈ ਸਾਰਾ?
ਮੈਂ ਸਰ ਜੀ ਦਿਲੋਂ ਬਹੁਤ, ਮੈਂ ਕੋਈ ਖੁਸ਼ੀ ਦੀ ਕੋਈ ਉਹ ਨਹੀਂ ਗੀ ਜੀ।
ਪਰਿਵਾਰ 'ਚ ਕਿੰਨਾ ਕੁ ਖੁਸ਼ੀ ਦਾ ਮਾਹੌਲ ਹੈ ਜੀ?
ਮੈਂ ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਹੈ ਜੀ। ਜਿਹੜਾ ਵੀ ਘਰ ਆ ਰਿਹਾ, ਸਾਰੇ ਪੁੱਛ ਕੇ ਜਾ ਰਹੇ ਹਾਲ ਚਾਲ, ਬੱਚਾ ਮਿਲ ਗਿਆ, ਸ਼ੁਕਰ ਹੈ, ਸਹੀ ਸਲਾਮਤ ਹੈ।
ਬੱਚਾ ਸਹੀ ਸਲਾਮਤ ਹੈਗਾ ਸੀ ਜਿਹਦੇ ਕੋਲ ਵੀ ਹੈਗਾ ਸੀ?
ਬਿਲਕੁਲ ਸਰ ਜੀ। ਹਾਂਜੀ ਸਰ ਜੀ, ਬਹੁਤ ਸਹੀ ਸਲਾਮਤ। ਉਹਨੇ ਵੀ ਬੜਾ ਦੇਖਭਾਲ ਕੀਤਾ ਵਾ ਬੱਚੇ ਦਾ ਤੇ ਤੁਹਾਡੇ ਸਾਹਮਣੇ ਹੈਗਾ ਜੇ ਬੱਚਾ। ਜੇ ਕਿਸੇ ਨੇ ਕੋਈ ਮਾਰਿਆ ਕੁੱਟਿਆ ਹੁੰਦਾ ਤਾਂ ਇਹਦੀ ਹਾਲਤ ਇੱਦਾਂ ਨਹੀਂ ਹੋਣੀ ਸੀਗੀ।
ਓਕੇ ਜੀ। ਕਹਾਂ ਸੇ ਗੁੰਮ ਹੁਆ ਥਾ, ਕਹਾਂ ਪਰ?
ਉਹ ਮੈਂ ਨਾ ਖੇਡਣ ਡਿਆ ਸੀ ਅਤੇ ਖੇਡਦੇ ਖੇਡਦੇ ਨਾ ਮੈਂ ਅੱਗੇ ਚਲਾ ਗਿਆ, ਮੈਨੂੰ ਰਾਹ ਦਾ ਚੇਤਾ ਭੁੱਲ ਗਿਆ ਸੀ ਅਤੇ ਮੈਂ ਰੋਣ ਡੈ ਪਿਆ।
ਫੇਰ ਕੀ ਹੋਇਆ ਸੀ?
ਫਿਰ ਅਤੇ ਮੈਂ ਰੋਣ ਡੈ ਪਿਆ ਅਤੇ ਇੱਕ ਵੀਰ ਆ ਕੇ ਕਹਿੰਦਾ ਮੈਨੂੰ, ਕਹਿੰਦਾ ਕਿ ਕੀ ਗੱਲ ਆ, ਤੈਨੂੰ ਰੋਣ ਕਿਉਂ ਡਿਆ, ਮੈਂ ਰੋਣ ਕਿਉਂ ਡਿਆ ਤੂੰ? ਮੈਂ ਕਿਹਾ ਮੈਂ ਆਪਣੇ ਘਰ ਦਾ ਚੇਤਾ ਭੁੱਲ ਗਿਆ, ਮੈਨੂੰ ਗਲੀ ਦਾ ਵੀ ਚੇਤਾ ਭੁੱਲ ਗਿਆ ਆ ਅਤੇ ਮੈਨੂੰ ਆਪਣੇ ਘਰ ਲੈ ਚੱਲੋ, ਜਦ ਮੇਰੇ ਮਾਂ ਪਿਓ ਮਿਲ ਜਾਣਗੇ ਤਦ ਮੈਂ ਛੱਡ ਦਿਆਂਗਾ।
ਤੁਹਾਨੂੰ ਉਹਨੇ ਮਾਰਿਆ ਮੁਰਿਆ ਤੇ ਰੋਟੀ ਪਾਣੀ ਸਾਰੇ ਸਹੀ ਠੀਕ ਠਾਕ?
ਸਾਰਾ ਸਹੀ ਸੀ।
ਹੁਣ ਅੱਜ ਤੁਸੀਂ ਆਪਣੇ ਪਰਿਵਾਰ ਕੋਲ ਆਏ ਕਿ ਕਿੰਨੀ ਕੁ ਖੁਸ਼ੀ ਮਿਲੀ ਹੈ ਜੀ ਤੁਹਾਡੇ ਆਪਣੇ ਪਰਿਵਾਰ?
ਬੜੀ ਖੁਸ਼ੀ ਮਿਲੀ ਹੈ।
ਕਿੰਨੇ ਚਿਰ ਬਾਅਦ ਆਏ ਹੋ?
11 ਮਹੀਨੇ ਬਾਅਦ।
11 ਮਹੀਨੇ ਬਾਅਦ ਆਇਆ। ਅੱਜ ਥਾਣੇ ਦੀ ਪ੍ਰਸ਼ਾਸਨ ਦਾ, ਪੁਲਿਸ ਦਾ ਕਿੱਦਾਂ ਧੰਨਵਾਦ ਕਰਦੇ ਹੋ?
ਨਹੀਂ, ਆ ਕੇ ਮੰਮੀ ਨੂੰ ਪਛਾਣ ਲਿਆ?
ਬੜਾ ਬਹੁਤ ਬਹੁਤ ਧੰਨਵਾਦ।
ਮੰਮੀ
ਮੰਮਾ ਮੰਮੀ ਨੂੰ ਪਛਾਣ ਪਛਾਣ ਲਿਆ।
ਮੰਮੀ ਨੂੰ ਪਛਾਣ ਲਿਆ ਸੀ?
ਬੜਾ ਵਧੀਆ ਕੀਤਾ, ਜਿਹੜਾ ਬੱਚਾ ਗਵਾਚਿਆ ਸੀ ਉਹ ਲੱਭਾ, ਕਿਹੜੀ ਜਗ੍ਹਾ ਤੋਂ ਲੱਭਾ ਤੇ ਕਿੱਥੋਂ ਦਾ ਰਹਿਣ ਵਾਲਾ ਸੀ?
ਇਹ ਰਹਿਣ ਵਾਲਾ ਜੀ ਰਾਜਪੁਰੇ ਦਾ ਵਾ। ਇਹ ਗੁੰਮ ਹੋਇਆ ਸੀ ਆਪਣੇ ਲక్ష్ਮੀ ਵਿਹਾਰ 88 ਫੁੱਟ ਤੋਂ, ਆਪਣੇ ਮਾਸੜ ਦੇ ਘਰ ਆਇਆ ਸੀ, ਉੱਥੋਂ ਚਲ ਗਿਆ ਸੀ ਅਤੇ ਇਹਨੂੰ ਆਪਣੇ ਸੰਸਥਾ ਵਾਲਿਆਂ ਨੇ ਲੱਭ ਕੇ ਸਾਨੂੰ ਦਿੱਤਾ ਸੀ, ਅਗਾਂਹ ਅਸੀਂ ਲਿਆਂਦਾ ਜੀ।
ਇਹ ਕਿੰਨੇ ਚਿਰ ਬਾਅਦ ਲੱਭਿਆ ਜੀ ਬੱਚਾ?
ਇਹ ਸਾਲ ਬਾਅਦ ਸਾਲ ਹੀ ਹੋ ਗਿਆ ਜੀ, 20/10/2023 ਦਾ ਗਿਆ ਘਰੋਂ।
ਸਰ ਇਹਨੇ ਦੱਸਿਆ ਕਿੱਥੇ ਚਲ ਗਿਆ ਸੀ ਜਾਂ ਕਿਸ ਤਰ੍ਹਾਂ ਗਿਆ ਸੀ?
ਨਹੀਂ ਆਂਦਾ ਜੀ, ਮੈਨੂੰ ਪਤਾ ਨਹੀਂ ਲੱਗਾ ਕੁਝ ਵੀ। ਮੈਂ ਇੱਥੋਂ ਬਹਿ ਕੇ ਕਦੀ ਕਿਸੇ ਨਾਲ ਕਦੀ ਕਿਸੇ ਨਾਲ, ਉਹ ਚਲ ਗਿਆ ਡੇਰਾ ਬਾਬਾ ਨਾਨਕ ਵੱਲ, ਉੱਧਰੋਂ ਫਿਰ ਕਿਸੇ ਦੇ ਘਰ ਰੱਖ ਲਿਆ, ਉਹਨੇ ਰੋਟੀ ਪਾਣੀ ਖਵਾਉਂਦੇ ਰਹੇ। ਜਿਹਨੂੰ ਇਹਨੂੰ ਪਤਾ ਨਹੀਂ ਪੂਰਾ ਸਿੱਧਾ ਹੋਣ ਕਰਕੇ ਨਾ ਮਾੜਾ ਜਿਹਾ ਦਿਮਾਗ ਤੌਰ 'ਤੇ ਇਹਨੂੰ ਪਤਾ ਨਹੀਂ ਵੀ ਇਹਦੇ ਮਾਂ ਪਿਓ ਦੇ ਨਾਂ ਦਾ ਨਹੀਂ ਪਤਾ।
ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਉਮਰ ਹੈਗੀ ਕਰੀਬ 10 ਕੁ ਸਾਲ, 10 ਸਾਲ, 10 11 ਸਾਲ।
10।
ਹਾਂਜੀ।
ਇਹਦੇ ਮਾਤਾ ਪਿਤਾ ਆਏ ਤੁਹਾਡੇ ਕੋਲ ਇੱਥੇ ਫਿਰ?
ਹਾਂਜੀ, ਮਾਤਾ ਪਿਤਾ ਆਏ ਜੀ ਇਹਦੇ ਮਾਤਾ ਪਿਤਾ, ਮਾਸੀ ਮਾਸੜ ਸਾਰੇ ਆਏ ਆ।
ਕਿ ਕਿੰਨੀ ਕੁ ਕਾਮਯਾਬੀ ਸਮਝਦੇ ਪੁਲਿਸ ਥਾਣਾ ਸਦਰ ਪੁਲਿਸ ਦੀ ਜਿੰਨਾ ਦੀ ਹੈ?
ਨਹੀਂ, ਵਧੀਆ ਕੰਮ ਕੀਤਾ ਵਾ ਪੁਲਿਸ ਨੇ ਆਪਣੀ ਨੇ ਅਤੇ ਇਹਦੇ ਵਿੱਚ ਇਹਦੇ ਮਾਂ ਪਿਓ ਨੂੰ ਮਿਲ ਗਿਆ ਬੱਚਾ ਜੀ, ਬੱਚਾ ਆਪਣਾ ਲੈ ਚੱਲੇ ਆ ਉਹ।
ਠੀਕ ਹੈ।
ਤੇ ਇਹ ਕਿਸ ਤਰ੍ਹਾਂ ਇਹਦੀ ਭਾਲ ਕੀਤੀ ਜੀ ਤੁਸੀਂ ਫਿਰ ਤਾਂ?
ਭਾਲ ਇਹਦੀ ਪਿੰਡਾਂ 'ਚ ਜਾ ਜਾ ਕੀਤੀ, ਬੜਿਆਂ ਪਿੰਡਾਂ 'ਚ, ਕਦੀ ਕਿਸੇ ਪਿੰਡ, ਕਦੀ ਕਿਸੇ ਪਿੰਡ ਕਰਦੇ ਰਹੇ ਅਸੀਂ।
ਇਹ ਸੀਸੀਟੀਵੀ ਕੈਮਰੇ ਦਾ ਵੀ ਸਹਾਰਾ ਲਿੱਤਾ?
ਲਿਆ ਥੋੜ੍ਹਾ ਜਿਹਾ, ਬਾਕੀ ਗਾਂਹ ਮੇਰਾ ਜੋ ਹਾਈਵੇ 'ਤੇ ਪਤਾ ਨਹੀਂ ਲੱਗਦਾ ਕੋਈ ਕਿੱਧਰ ਨੂੰ ਚਲ ਗਿਆ, ਕਿੱਧਰ ਨੂੰ ਚਲ ਗਿਆ। ਕਦੀ
ਇਹਨੇ ਦੱਸਿਆ ਜਿਹਦੇ ਕੋਲ ਸੀ ਕਿ ਇਹਨੂੰ ਕਿਸੇ ਨੇ ਕੁੱਟਿਆ ਵਗੈਰਾ ਤੇ ਨਹੀਂ?
ਨਹੀਂ ਨਹੀਂ ਨਹੀਂ, ਕੋਈ ਕੁੱਟਮਾਰ ਨਹੀਂ ਕੀਤੀ ਕਿਸੇ ਨੇ। ਉਹ ਰੋਟੀ ਬੱਚਾ ਸਹੀ ਸਲਾਮਤ ਹੈ ਜੀ।
ਬੰਦਾ ਸਹੀ ਸਲਾਮਤ ਹੈਗਾ ਸੀ ਬੱਚਾ?
ਤੇ ਕਈ ਬੱਚੇ ਇਦਾਂ ਦੇ ਕਾਫੀ ਖਬਰਾਂ ਆ ਰਹੀਆਂ ਜਿਹੜੇ ਬੱਚੇ ਗਵਾਚ ਰਹੇ ਆ, ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਲੋਕਾਂ ਨੂੰ?
ਇਹ ਲੋਕਾਂ ਨੂੰ ਕਹਿਣਾ ਚਾਹੁੰਦੇ ਵੀ ਨਾ ਬੱਚਿਆਂ ਨੂੰ ਰੱਖੋ ਇੱਦਾਂ ਆਪਣੇ ਨਾਲ।
ਪਰਿਵਾਰ ਨੂੰ?
ਜੇ ਤੁਹਾਨੂੰ ਕਿਤੇ ਬੱਚਾ ਮਿਲਦਾ, ਕੋਈ ਇੱਦਾਂ ਦਾ ਮਿਲਦਾ, ਪੁਲਿਸ ਨੂੰ ਇਤਲਾਹ ਦਿਓ, ਠੀਕ ਹੈ ਜੀ, ਅਤੇ ਉਹਦੇ ਘਰ ਦੇ ਲੱਭ ਕੇ ਉਹਨਾਂ ਦੇ ਹਵਾਲੇ ਕੀਤਾ ਜਾ ਸਕੇ।